ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਤੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ ਜੀ। ਅੱਜ ਤੁਹਾਨੂੰ ਦੋ ਗੱਭਣਾਂ ਵਹਿੜਾਂ ਵਿਖਾਉਣੇ ਆ। ਇੱਕ ਪਹਿਲੇ ਸੂਏ ਵਹਿੜ ਸੂਣੀ ਆ ਤੇ ਇੱਕ ਗਾਂ ਨੇ ਇੱਧਰ ਜੀ ਦਿਸ ਰਹੀ ਆ, ਇਹ ਦੂਜੇ ਸੂਏ ਸੂਣਾ ਹੈ, ਦੂਜੇ ਸੂਏ ਸੂਣਾ ਆ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਦੋਵਾਂ ਵਹਿੜਾਂ ਦੀ, ਇਹ ਪਿੰਡ ਗੌਂਸਪੁਰਾ ਤੋਂ ਬਣਾ ਰਹੇ ਆ। ਤੇ ਆਪਾਂ ਇਹਨਾਂ ਦੀ ਪੂਰੀ ਜਾਣਕਾਰੀ, ਵਹਿੜਾਂ ਦੀ ਕੀ ਡਿਟੇਲ ਆ, ਇਹਨਾਂ ਤੋਂ ਲੈ ਕੇ ਤੁਹਾਨੂੰ ਦੱਸਦੇ ਆ। ਆਪਾਂ ਵੀਰ ਮਹਿੰਦਰ ਸਿੰਘ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਪਹਿਲਾਂ ਵਹਿੜ ਦੀ ਗੱਲ ਹੀ ਕਰਦੇ ਆ, ਜਿਹੜੀ ਸਾਹਮਣੇ ਤੁਸੀਂ ਸਕਰੀਨ 'ਚ ਦੇਖ ਰਹੇ ਹੋ। ਇਹ ਪਹਿਲੇ ਸੂਏ ਵਹਿੜ ਸੂਣੀ ਆ। ਤੇ ਆਓ ਜੀ, ਆਪਾਂ ਤੁਹਾਨੂੰ ਵੀਰ ਮਹਿੰਦਰ ਸਿੰਘ ਜੀ ਨਾਲ ਮਿਲਾਉਂਦੇ ਹਾਂ ਜੀ। ਹਾਂਜੀ ਮਹਿੰਦਰ ਜੀ, ਕੀ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮਹਿੰਦਰ ਜੀ, ਇਸ ਵਹਿੜ ਦੀ ਪ੍ਰੋਪਰ ਡਿਟੇਲ ਆ ਤੁਸੀਂ ਸਾਰੀ ਆਪਣੇ ਆਪ ਹੀ ਦੱਸ ਦਿਓ, ਕਿਹੜੀ ਕਿਹੜੀ।
ਇਹ ਪਹਿਲੇ ਸੂਏ ਸੂੰਦੀ ਡਾਕਟਰ।
ਅੱਛਾ ਜੀ।
6 ਦੰਦ ਆ। 15 ਦਿਨ ਬਾਕੀ ਆ, ਹਾਂਜੀ।
ਛੇ ਦੰਦ ਆ ਜੀ। ਅੱਛਾ, ਵੀ 15 ਦਿਨ ਲੈ ਜੂਗੀ?
ਹਾਂਜੀ, 15 ਦਿਨ ਲੈ ਜੂ।
15 ਦਿਨ ਲੈ ਜੂਗੀ।
ਹਾਂਜੀ।
ਤੇ ਮੰਨ ਲਓ ਵੀ ਕੋਈ ਸੀਮਨ ਕੋਈ ਕਿਹੜਾ ਲੱਗਿਆ, ਇਹਦੇ ਬਾਰੇ ਕੋਈ ਜਾਣਕਾਰੀ ਹੈ ਕੋਈ?
ਨਹੀਂ, ਆਪਾਂ ਨੂੰ ਸੀਮਨ ਦੀ ਆਪਣੀ ਜਾਣਕਾਰੀ ਨਹੀਂ ਹੈਗੀ ਜੀ।
ਅੱਛਾ, ਸੀਮਨ ਦੀ ਜਾਣਕਾਰੀ ਕੋਈ ਨਹੀਂ ਗੀ।
ਹਾਂ, ਬੱਚੀ ਬਹੁਤ ਚੰਗੀ ਆ।
ਹਾਂਜੀ, ਵੱਛੀ ਵੇਖਣ ਤੋਂ ਵੀ ਲੱਗ ਰਹੀ ਵੀ।
ਜਾਤ ਕੁਆਲਿਟੀ 'ਚ ਫੁੱਲ ਆ।
ਜੇ ਆਪਾਂ ਫੇਸ ਦੀ ਗੱਲ ਕਰੀਏ, ਛੋਟਾ ਫੇਸ ਆ, ਛੋਟਾ ਕੰਨ ਆ ਤੇ ਹਾਈਟ ਲੈਂਥ ਦੀ ਵੀ ਬਹੁਤ ਵਧੀਆ ਆ, ਨਾ ਬਾਹਲੀ ਜ਼ਿਆਦਾ ਉੱਚੀ ਆ ਤੇ ਨਾ ਹੀ ਬਾਹਲੀ ਛੋਟੀ ਆ।
ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਿਆ।
ਮੀਡੀਅਮ। ਤੇ ਜੇ ਆਪਾਂ ਥਣ ਦੀ ਗੱਲ ਕਰੀਏ, ਬਹੁਤ ਥਣ ਆ, ਹੱਥ ਨਾਲ ਚੋਣ ਵਾਲਾ ਥਣ ਵੀ ਕੱਢੂਗੀ ਇਹ। ਤੇ ਆਪਣਾ ਮਸ਼ੀਨ ਤੇ ਜੇ ਆਪਾਂ ਤੁਹਾਨੂੰ ਤੋਰ ਕੇ ਵਿਖਾਉਂਦੇ ਆ ਵਹਿੜੂਗੀ, ਸੂਣ 'ਚ 15 ਦਿਨ ਪਏ ਆ ਤੇ ਝੋਲੀ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਝੋਲੀ ਕੱਢ ਰਹੀ ਹੈ। ਹਾਂਜੀ ਮਹਿੰਦਰ ਜੀ, ਮੋੜ ਲਿਓ ਪਿੱਛੇ ਜੀ। ਹਾਂਜੀ, ਲਓ ਵੀਰ ਥਣਾਂ ਨੂੰ ਹੱਥ ਲਾ ਰਿਹਾ ਆ, ਤੁਸੀਂ ਦੇਖ ਸਕਦੇ ਹੋ ਵੀ ਇਹ ਠੰਡੀ ਪੁਣੇ ਦਾ ਸਬੂਤ ਦੇ ਰਹੀ ਆ ਵੀ ਵਾਕਿਆ ਠੰਡੀ ਸੀਲ ਆ।
ਪੂਰੀ ਸੀਲ ਠੰਡੀ ਆ।
ਤੇ ਆਪਣਾ ਇਹਦੇ ਬਾਰੇ ਤੁਸੀਂ ਕੀ ਮੁੱਲ ਮਾੜੀ ਕਰਾਏ ਦਾ ਜੀ?
ਮੁੱਲ 1.10 ਆ ਜੀ, ਮਾਣ ਤਾਣ ਕਰ ਦਿਆਂਗੇ ਆਪਾਂ।
ਅੱਛਾ, ਮੁੱਲ 1.10 ਆ ਤੇ ਮਾਣ ਤਾਣ ਕਹਿੰਦੇ ਵੀਰ ਹੋ ਜਾਊਗਾ। ਤੇ ਬਾਕੀ ਇਹਨਾਂ ਦਾ ਜੇ ਨੰਬਰ ਹੈ ਉਹ ਸਕਰੀਨ ਤੇ ਵੀ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ। ਤੇ ਜਿਹੜੇ ਆਪਾਂ ਦੂਜੀ ਗਾਂ ਦੀ ਗੱਲ ਕਰੀਏ ਆਪਾਂ ਇੱਧਰ,
ਹਾਂਜੀ, ਇਹ ਦੂਸਰਾ ਸੂਆ ਸੂੰਦੀ ਆ।
ਦੂਸਰਾ ਸੂਆ ਸੂੰਦੀ ਹੈ ਜੀ ਇਹ।
15 ਦਿਨ ਇਹਦੇ ਬਾਕੀ ਆ।
ਅੱਛਾ, 15 ਦਿਨ ਇਹਦੇ ਬਾਕੀ ਆ।
ਹਾਂ, ਦੁੱਧ ਦੇ ਦਿੰਦੀ 25-26 ਕਿਲੋ ਖੁੱਲਾ।
ਅੱਛਾ, 25-26 ਕਿਲੋ ਦੁੱਧ ਦੀ ਉਮੀਦ ਆ ਵੀ ਦੇ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਬਾਰੇ ਵੀ ਕੋਈ ਪਤਾ ਨਹੀਂ ਵੀ ਇਹ ਕਿਹੜੇ ਸੀਮਨ ਤੋਂ ਆ ਕਿਸੇ ਇਹ ਨਹੀਂ।
ਨਹੀਂ, ਇਹ ਨਹੀਂ ਪਤਾ ਜੀ ਆਪਾਂ ਨੂੰ, ਗਾਂ ਵੱਡੀ ਬੁੱਢੀ ਬਹੁਤ ਹੈ।
ਅੱਛਾ, ਬੋਡੀ ਜੇ ਗੱਲ ਕਰੀਏ ਤੇ ਹਾਈਟ ਲੈਂਥ ਦੀ ਵੀ ਗਾਂ ਚੰਗੀ ਆ। ਤੇ ਬਾਕੀ ਜੇ ਲੰਬਾਈ ਦੀ ਗੱਲ ਕਰੀਏ, ਲੰਬਾਈ ਵੈਸੇ ਵੀ ਗਾਂ ਚੰਗੀ ਦੁੱਧ ਦੇ ਦੂਗੀ ਨਾ।
ਦੁੱਧ ਦੇ ਦੂ ਜੀ।
25-26 ਕਿਲੋ ਦੀ ਉਮੀਦ ਹੈਗੀ ਵੀ ਏਡੀ ਬੋਡੀ ਨਾਲ। ਜੇ ਥਣਾਂ ਦੀ ਗੱਲ ਕਰੀਏ ਤਾਂ ਥਣ ਦੇਖ ਸਕਦੇ ਹੋ, ਬਹੁਤ ਥਣ ਆ। ਤੇ ਇਹ ਤੋਰ ਕੇ ਵੀ ਵੀਰ ਆਪਾਂ ਨੂੰ ਵਿਖਾ ਰਿਹਾ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਉਧਰ ਮਾੜਾ ਧੁੱਪ ਜਿਹੀ ਵਾਲੇ ਨੂੰ ਲੈ ਜਾਓ ਮਾੜਾ ਜਿਹਾ, ਹਾਂਜੀ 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 ਹਾਂਜੀ, ਧੁੱਪ ਵੱਲ ਨੂੰ ਲੈ ਜਾਓ ਮਾੜਾ ਜਿਹਾ, ਸਿੱਧਾ ਸਿੱਧਾ ਤੋਰੋ ਜੀ।
ਲਓ, ਮੋੜ ਲਓ ਪਿੱਛੇ ਜੀ। ਲਓ ਜੀ, ਤੇ ਦੁਆਰ ਤੋਂ ਨੇੜੇ ਕਰਕੇ ਤੁਹਾਨੂੰ ਫਿਰ ਦੁਬਾਰੇ ਥਣ ਵਿਖਾ ਦਿੰਦੇ ਆ। ਇਹਦਾ ਥਣ ਵੀ ਬਹੁਤ ਚੰਗਾ ਲੱਗਿਆ ਹੋਇਆ ਆ। ਇਹ ਦੂਜੇ ਸੂਏ ਵੈੜ ਸੂੰਦੀ ਆ। ਤੇ ਜੇ ਮੂੰਹ ਦੀ ਗੱਲ ਕਰੀਏ, ਛੋਟਾ ਮੂੰਹ, ਛੋਟਾ ਕੰਨ ਤੇ ਡੱਬਾ ਪਾਣ ਤੁਸੀਂ ਦੇਖ ਹੀ ਸਕਦੇ ਹੋ ਸਾਹਮਣੇ। ਤੇ ਇਹਦਾ ਮੁੱਲ ਤੁਸੀਂ ਕੀ ਰੱਖਿਆ ਦਾ ਜੀ? ਇਹਦਾ ਮੁੱਲ ਤੁਸੀਂ ਕੀ ਰੱਖਿਆ ਜੀ?
85,000 ਆ ਜੀ।
85,000?
ਹਾਂਜੀ।
ਤੇ ਇਹ ਕੋਈ ਮਾਣ ਤਾਣ ਕੇ ਦੇ ਲੈਣ ਵਾਲਾ ਜੀ?
ਕਰ ਦਿਆਂਗੇ, ਮਾਣ ਤਾਣ ਥੋੜਾ ਘਣਾ ਕਰ ਦਿਆਂਗੇ।
ਅੱਛਾ, ਮਾਣ ਤਾਣ ਕਰ ਦਿਓਗੇ ਜੀ?
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਮਾੜਾ ਜਿਹਾ।
78147 7278 ਜੀ।
78147।
7278। ਪਿੰਡ ਆਪਣਾ ਗੌਂਸਪੁਰਾ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਆਪਣੀ ਤਹਿਸੀਲ ਆ ਜੀ।
ਅੱਛਾ, ਰਾਮਪੁਰਾ ਫੂਲ ਤੁਸੀਂ
ਨਾਲ ਆਪਣੇ ਜਲਾਲ, ਦਿਆਲਪੁਰਾ, ਭਾਈ ਕਾ ਤੇ ਕਾਂਗੜ ਰਹਿ ਗਿਆ ਜੀ।
ਨਾਲ ਲੱਗਵੇਂ ਪਿੰਡ ਆ ਜੀ।
ਹਾਂਜੀ।
ਜੀ, ਧੰਨਵਾਦ ਵੀਰ ਜੀ।